ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ-ਰਾਤ ਬਾਕੀ ਹੈ, ਪੀਲੇ ਪੱਤੇ ਦਾ ਦੂਸਰਾ ਭਾਗ। ਰਾਜ ਨੂੰ ਜਗੀਰਦਾਰਾਂ ਦੀ ਹਵੇਲੀ ਪੈਰ ਪਾਉਂਦਿਆਂ ਹੀ ਪਤਾ ਲੱਗ ਗਿਆ ਸੀ ਕਿ ਉਸ ਦੀ ਨਣਦ ਗੁਰਬਾਲ ਕੌਰ ਉਸ ਨੂੰ ਚੰਗਾ ਨਹੀਂ ਸਮਝਦੀ, ਸਗੋਂ ਅੱਗੇ-ਪਿੱਛੇ ਨੱਕ ਬੁੱਲ੍ਹ ਵੀ ਚੜ੍ਹਾਉਂਦੀ ਹੈ। ਉਹ ਆਪਣੇ ਭਰਾ ਪਾਲ 'ਤੇ ਵੀ ਬਹੁਤ ਗੁੱਸੇ ਸੀ। ਜੇ ਉਸ ਵਿਆਹ ਹੀ ਕਰਾਉਣਾ ਸੀ ਤਦ ਕਿਸੇ ਖ਼ਾਨਦਾਨੀ ਘਰ ਕਿਉਂ ਨਾ ਕਰਵਾਇਆ? ਇੱਕ ਚਟਪਟੀ ਕੁੜੀ ਵੇਖ ਕੇ ਮਰ ਗਿਆ। ਗੁਰਬਾਲ ਰਾਜ ਵਿੱਚ ਜਗੀਰਦਾਰਾਂ ਵਾਲਾ ਠਾਠ-ਬਾਠ ਤੇ ਆਨ-ਸ਼ਾਨ ਵਧੇਰੇ ਜ਼ਰੂਰੀ ਸਮਝਦੀ ਸੀ, ਜਿਸ ਦਾ ਰਾਜ ਉੱਕਾ ਹੀ ਖ਼ਿਆਲ ਨਹੀਂ ਰੱਖਦੀ ਸੀ। ਰਾਜ ਨੇ ਉਸ ਨੂੰ ਚਿੜਾਉਣ ਲਈ ਬੈਠਣ-ਉੱਠਣ ਤੇ ਖਾਣ-ਪੀਣ ਦਾ ਜ਼ਿਆਦਾ ਲਾਪਰਵਾਹੀ ਵਰਤਣੀ ਸ਼ੁਰੂ ਕਰ ਦਿੱਤੀ। ਗੁਰਬਾਲ ਦਾ ਚੌੜਾ ਮੂੰਹ ਤੇ ਭਾਰਾ ਸਰੀਰ ਗੁੱਸੇ ਦੀ ਇੰਨ-ਬਿੰਨ ਤਸਵੀਰ ਸੀ। ਇੱਕ ਦਿਨ ਮੇਜ਼ 'ਤੇ ਰੋਟੀ ਖਾਂਦਿਆਂ ਉਸ ਆਪਣੇ ਭਰਾ ਨੂੰ ਕਹਿ ਦਿੱਤਾ, "ਪਾਲ, ਤੇਰੀ ਰਾਜ ਮੈਨੂੰ ਤਾਂ ਜਚੀ ਨਹੀਂ।" ਅਸਲ ਵਿੱਚ ਗੁਰਬਾਲ ਰਾਜ 'ਤੇ ਰੋਅਬ ਗੰਢਣਾ ਚਾਹੁੰਦੀ ਸੀ। "ਤੁਹਾਡੇ ਨਾਲ ਤੁਹਾਡੇ ਭਰਾ ਨੂੰ ਵੀ ਨਹੀਂ ਜਚੀ।" ਗੁਰਪਾਲ ਨੂੰ ਉੱਕੀ ਆਸ ਨਹੀਂ ਸੀ ਕਿ ਰਾਜ ਉਸ ਦੇ ਮੂੰਹ 'ਤੇ ਹੀ ਇਸ ਤਰ੍ਹਾਂ ਮਾਰੇਗੀ। ਪਾਲ ਨੇ ਅੱਖਾਂ ਵਿਖਾਉਂਦਿਆਂ ਘੂਰਿਆ, "ਰਾਜ!" ਗੁਰਬਾਲ ਦਾ ਮੂੰਹ ਖੁੱਲ੍ਹਾ ਹੀ ਰਹਿ ਗਿਆ। ਉਹ ਕਹਿਣਾ ਚਾਹੁੰਦੀ ਸੀ, ਜੇ ਜਗੀਰਦਾਰਾਂ ਦੀ ਧੀ ਹੁੰਦੀ, ਕਦੇ ਇਸ ਤਰ੍ਹਾਂ ਨਾ ਬੋਲਦੀ। ਰਾਜ ਬਿਨਾਂ ਕੁਝ ਬੋਲੇ ਰੋਟੀ ਦੀ ਮੇਜ਼ ਤੋਂ ਉੱਠ ਖਲੋਤੀ ਅਤੇ ਆਪਣੇ ਕਮਰੇ ਨੂੰ ਤੁਰ ਪਈ। ਉਸ ਜਾਂਦਿਆਂ ਗੁਰਬਾਲ ਦੀ ਸਹਿਜ ਨਾਲ ਆਖੀ ਗੱਲ ਵੀ ਸੁਣ ਲਈ, "ਆਪਣੀ ਲਾਡਲੀ ਦੇ ਚੱਜ ਵੇਖ ਲਾ।" ਰਾਜ ਨੇ ਅੰਦਰ ਵੜਦਿਆਂ ਹੀ ਗੁੱਟਾਂ ਵਿੱਚੋਂ ਕੰਗਣੀਆਂ ਖਿੱਚਣੀਆਂ ਸ਼ੁਰੂ ਕਰ ਦਿੱਤੀਆਂ। ਗਲ ਦਾ ਨੈਕਲਸ ਤੱਕ ਲਾਹ ਕੇ ਮੇਜ਼ ਦੀ ਦਰਾਜ਼ ਵਿੱਚ ਰੱਖ ਦਿੱਤਾ। ਉਸ ਰੇਸ਼ਮੀ ਸਰ੍ਹਾਣਾ ਚੁੱਕ ਕੇ ਪਲੰਘ ਉੱਤੇ ਲਾ ਲਿਆ। ਲੱਕ ਸ਼ਾਲ ਖਿੱਚ ਕੇ ਬਰਾਬਰ ਦੀ ਬਾਰੀ ਖੋਲ੍ਹ ਦਿੱਤੀ। ਉਹ ਗੁੱਸੇ ਨਾਲ ਭਰੀ ਬਾਹਰ ਖੇਤਾਂ ਵੱਲ ਦੇਖਣ ਲੱਗ ਪਈ। ਕਣਕਾਂ ਤੇ ਸਰ੍ਹੋਂ ਦੀ ਹਰਿਆਵਲ ਨੇ ਖੇਤਾਂ ਨੂੰ ਢੱਕ ਲਿਆ ਸੀ। ਭਾਵੇਂ ਖੇਤਾਂ ਵੱਲ ਨਜ਼ਰ ਮਾਰਿਆਂ ਰੂਹ ਹਰੀ ਹੁੰਦੀ ਸੀ, ਪਰ ਰਾਜ ਦੀਆਂ ਮੋਹ ਭਰੀਆਂ ਅੱਖਾਂ ਨੂੰ ਉਜਾੜ ਬੀਆਬਾਨ ਦਿਸਦੀ ਸੀ। ਉਸ ਦੀਆਂ ਭੌਂਦੀਆਂ ਨਜ਼ਰਾਂ ਆਖ਼ਰ ਨੂੰ ਖੇਤਾਂ ਵਿੱਚ ਉਸਰੇ ਇੱਕ ਢਾਰੇ 'ਤੇ ਗੱਡੀਆਂ ਜਾਇਆ ਕਰਦੀਆਂ ਸਨ। ਅਜਿਹੀ ਅਵਸਥਾ ਵਿੱਚ ਉਸ ਦੀਆਂ ਤੱਕਾਂ ਰੋਕ, ਹਸਰਤਾਂ, ਯਾਦਾਂ ਤੇ ਅਨੁਭਵ ਗੁੱਥਮ-ਗੁੱਥੀ ਹੁੰਦੀਆਂ। ਉਸ ਦੇ ਦਿਲ ਦੀ ਧਰਤੀ ਵਿੱਚ ਆਸ਼ਾ ਅੰਕੁਰ ਸੜ-ਵਲ ਚੁੱਕਾ ਸੀ। ਹੁਣ ਉਹ ਜ਼ਿੰਦਗੀ ਦੇ ਹੋਰ ਆਸਰੇ ਨੂੰ ਢਾਹ ਲੈਣ ਅਤੇ ਮਿਟਾ ਲੈਣ ਵਿੱਚ ਵਿਸ਼ਵਾਸ ਰੱਖਦੀ ਸੀ। ਬਹੁਤਾ ਰਿੱਝਣ-ਸੜਨ ਨਾਲ ਉਹ ਆਪਣੇ ਦਿਲ ਦੇ ਡੋਬਾਂ ਵਿੱਚ ਨਿਢਾਲ ਹੋ ਜਾਂਦੀ। "ਬੀਬੀ ਜੀ, ਬੀਬੀ ਜੀ, ਛੋਟੇ ਸਰਦਾਰ ਆਖਦੇ ਨੇ ਰੋਟੀ ਖਾ ਲਵੋ।" ਨਾਜ਼ਰ ਮੇਜ਼ 'ਤੇ ਟਰੇ ਰੱਖ ਕੇ ਪਲੇਟਾਂ ਪਰੋਸਣ ਲੱਗਾ। "ਨਾਜ਼ਰ, ਮੈਨੂੰ ਭੁੱਖ ਨਹੀਂ, ਰੋਟੀ ਲੈ ਜਾ।" ਰਾਜ ਨੇ ਬਾਹਰ ਨੂੰ ਵੇਖਦਿਆਂ ਹੀ ਜਵਾਬ ਦਿੱਤਾ। ਉਹ ਆਪਣੇ ਹੰਝੂ ਇੱਕ ਨੌਕਰ ਨੂੰ ਨਹੀਂ ਵਿਖਾਉਣਾ ਚਾਹੁੰਦੀ ਸੀਗੀ। "ਬੀਬੀ ਜੀ, ਭਲਾ ਰੋਟੀ ਨਾਲ ਕੀ ਗੁੱਸਾ ਏ?" ਨਾਜ਼ਰ ਦੇ ਸ਼ਬਦਾਂ ਵਿੱਚ ਤਰਲਾ ਸੀ। "ਮੈਨੂੰ ਕਿਸੇ ਨਾਲ ਗੁੱਸਾ ਨਹੀਂ, ਤੂੰ ਰੋਟੀ ਲੈ ਜਾ, ਮੈਂ ਨਹੀਂ ਖਾਣੀ।" ਰਾਜ ਨੇ ਇੱਕ ਤਰ੍ਹਾਂ ਤੋੜ ਕੇ ਜਵਾਬ ਦੇ ਦਿੱਤਾ।
ਜੀ ਭਿਆਣਾ ਨੌਕਰ ਪਲੇਟਾਂ ਸਮੇਟ ਕੇ ਚਲਾ ਗਿਆ। ਰਾਜ ਨੇ ਵੇਖਿਆ, ਢਾਰਾ ਚੌੜਾ ਹੋ ਰਿਹਾ ਸੀ। ਉਸ ਦੀਆਂ ਅੱਖਾਂ ਪਾਣੀ ਨਾਲ ਭਰ ਰਹੀਆਂ ਸਨ। ਢਾਰਾ ਕੰਬ ਰਿਹਾ ਸੀ। ਫਿਰ ਉਹ ਉਸ ਦੀਆਂ ਨਜ਼ਰਾਂ ਤੋਂ ਅਲੋਪ ਹੋ ਗਿਆ। ਉਸ ਤਲੀਆਂ ਫੇਰ ਕੇ ਹੰਝੂ ਪੂੰਝ ਸੁੱਟੇ। ਕਜਲਾ ਉਸ ਦੀਆਂ ਗੱਲ੍ਹਾਂ 'ਤੇ ਇੱਕ ਨਵਾਂ ਰੰਗ ਬਣ ਕੇ ਚੜ੍ਹ ਗਿਆ। "ਸਰਦਾਰਨੀ!" ਪਾਲ ਉਸ ਨੂੰ ਬੁਲਾ ਰਿਹਾ ਸੀ। ਰਾਜ ਚੁੱਪ ਸੀ। ਉਸ ਕੋਈ ਵੀ ਧਿਆਨ ਨਹੀਂ ਦਿੱਤਾ। ਮੈਂ ਕਿਹਾ, ਇਸ ਤਰ੍ਹਾਂ ਗੁੱਸੇ ਨਾਲ ਕੰਮ ਨਹੀਂ ਚੱਲਦਾ। ਇੱਥੇ ਅੜੰਗੇ ਉੱਠ ਹੀ ਲੱਦੀਦੇ ਐ। ਪਾਲ ਉਸ ਦਾ ਮੋਢਾ ਹਿਲਾ ਰਿਹਾ ਸੀ। "ਉੱਠ, ਇਉਂ ਨਹੀਂ ਕਰੀਦਾ ਹੁੰਦਾ।" "ਜੇ ਮੈਂ ਜਗੀਰਦਾਰਾਂ ਦੀ ਧੀ ਹੁੰਦੀ, ਫੇਰ ਤਾਂ ਮੇਰੀ ਐਨੀ ਬੇਇੱਜ਼ਤੀ ਨਾ ਹੁੰਦੀ।" ਵਾਹ ਕਿਸਮਤ! ਪਾਲ ਕਈ ਵਾਰ ਮੂੰਹ ਆਈਆਂ ਬੇਤੁਕੀਆਂ ਹੀ ਕਹਿ ਜਾਂਦਾ। ਕੋਈ ਰਾਜ ਉਸ ਨੂੰ ਹੋਰ ਵੀ ਸੋਹਣੀ ਲੱਗ ਰਹੀ ਸੀ। "ਤੁਸੀਂ ਕਿਉਂ ਕਿਸਮਤ ਨੂੰ ਦੋਸ਼ ਦਿੰਦੇ ਹੋ? ਜਗੀਰ ਐ, ਨੌਕਰ ਐ, ਕਾਰਾਂ, ਭਾਰੀ ਹਵੇਲੀ ਐ। ਕਿਉਂ ਨਹੀਂ ਕਿਸੇ ਜਗੀਰਦਾਰ ਦੀ ਧੀ ਵਿਆਹ ਕੇ ਕਿਸਮਤ ਬਣਾ ਲੈਂਦੇ? ਕੋਈ ਉਮਰ ਤਾਂ ਨਹੀਂ ਬੀਤ ਗਈ।" ਰਾਜ ਆਪਣੇ ਹੋਸ਼ ਚੜ੍ਹ ਗਈ ਸੀ। ਉਸ ਪਾਲ ਦਾ ਹੱਥ ਮੋਢੇ ਤੋਂ ਲਾਹ ਦਿੱਤਾ। "ਮੈਂ ਇੰਨੀ ਧੌਂਸ ਦਾ ਮਤਲਬ ਨਹੀਂ ਸਮਝਿਆ। ਇੱਕ ਵਾਰ ਕਿਹਾ ਕਿ ਇੱਥੇ ਇਸੇ ਤਰ੍ਹਾਂ ਕੰਮ ਨਹੀਂ ਚੱਲਣਾ। ਲੀਹ 'ਤੇ ਤੁਰਨਾ ਸਿੱਖੋ। ਮੈਂ ਵੀ ਕਹਿ ਦਿੰਦੀ ਆਂ, ਬੇਇੱਜ਼ਤੀ ਮੈਂ ਨਹੀਂ ਕਰਵਾਉਣੀ, ਮੁੱਲ ਖ਼ਰੀਦ ਕੇ ਨਹੀਂ ਲਿਆਂਦੀ।" "ਤੇਰੀ ਕੋਈ ਬੇਇੱਜ਼ਤੀ ਨਹੀਂ ਕਰਦਾ।" ਪਾਲ ਨਰਮ ਪੈ ਗਿਆ। "ਗੁਰਬਾਲ ਮੇਰੀ ਭੈਣ ਐ, ਮੈਂ ਉਸ ਨੂੰ ਕੀ ਆਖਾਂ? ਉਹ ਕਿੰਨੇ ਕੁ ਦਿਨ ਤੇਰੇ ਕੋਲ ਐ? ਹੋਰ 4 ਦਿਨਾਂ ਨੂੰ ਚਲੀ ਹੀ ਜਾਵੇਗੀ।" "4 ਦਿਨਾਂ ਨੂੰ ਨਹੀਂ, ਮੈਂ ਕੱਲ੍ਹ ਨੂੰ ਹੀ ਚਲੀ ਜਾਂਦੀ ਹਾਂ।" ਗੁਰਪਾਲ ਨੇ ਕੰਧ ਨਾਲੋਂ ਕਮਰੇ ਅੱਗੇ ਹੁੰਦਿਆਂ ਕਿਹਾ। "ਮੇਰਾ ਇੱਥੇ ਕੀ ਐ?" ਗੁਰਬਾਲ ਨੇ ਅੱਖਾਂ ਭਰ ਲਈਆਂ। ਪਾਲ ਰਾਜ ਤੇ ਗੁਰਪਾਲ ਦੇ ਸੰਨ ਘਬਰਾ ਗਿਆ। ਉਹ ਕਿਸ ਨੂੰ ਸੱਚੀ ਤੇ ਝੂਠੀ ਆਖੇ। "ਬੀਬੀ ਜੀ, ਆਓ ਚੱਲੀਏ, ਆਪੇ ਠੀਕ ਹੋ ਜਾਵੇਗੀ।" ਪਾਲ ਗੁਰਪਾਲ ਨੂੰ ਲੈ ਕੇ ਚਲਿਆ ਗਿਆ। ਗੁਰਬਾਲ ਅਗਲੇ ਦਿਨ ਕਿਸੇ ਦੇ ਰੋਕਣ 'ਤੇ ਵੀ ਨਾ ਰੁਕੀ। ਰਾਜ ਨੂੰ ਮਿਲੇ ਬਿਨਾਂ ਹੀ ਚਲੀ ਗਈ। ਰਾਜ ਨੂੰ ਇਸ ਗੱਲ ਦੀ ਉੱਕੀ ਪਰਵਾਹ ਨਹੀਂ ਸੀ, ਭਾਵੇਂ ਉਹ ਸਾਰੀ ਉਮਰ ਹੀ ਨਾ ਮਿਲੇ। ਉਹਨਾਂ ਬਿਨਾਂ ਕਿਹੜਾ ਕੁਝ ਥੁੜਿਆ ਪਿਆ ਸੀ ਉਸਦਾ। ਧੰਨਵਾਦ।